ਪੰਜਾਬ ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਦੇ ਲਈ ਅੱਜ Budhlada ਦੇ ਸਰਕਾਰੀ ਸੀਨੀਅਰ ਸੈਕਂਡਰੀ ਸਕੂਲ ਲੜਕੇ ਵਿਖੇ ਸੱਠ ਲੱਖ ਦੀ ਲਾਗਤ ਨਾਲ ਸਾਇੰਸ ਲੈਬ ਦੀ ਸ਼ੁਰੂਆਤ ਕੀਤੀ ਗਈ, ਜਿਸ ਇਮਾਰਤ ਦਾ ਨਿਰਮਾਣ ਅੱਜ ਐਮਐਲਏ ਬੁੱਧ ਰਾਮ ਜੀ ਨੇ ਸ਼ੁਰੂ ਕਰਵਾਇਆ।
ਦੇਖੋ ਜੀ, ਗੱਲ ਇਹ ਹੈ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਕਾਰੀ ਸੀਨੀਅਰ ਸੈਕਂਡਰੀ ਸਕੂਲ ਬੁਆਏਜ਼ Budhlada, ਜਿੱਥੇ ਮੈਂ ਦਸ ਸਾਲ ਇੱਥੇ ਐਜ਼ ਏ ਪ੍ਰਿੰਸੀਪਲ ਤੌਰ ਤੇ ਕੰਮ ਕੀਤਾ ਹੈ, ਤੇ ਇੱਥੇ ਪਹਿਲਾਂ ਇਕੱਲਾ ਸਕੂਲ ਸੀ, ਬੁਆਏਜ਼ ਸਕੂਲ ਸੀਗਾ, ਆਰਟਸ ਦਾ ਹੈ ਨਹੀਂ ਸੀ। ਉਸ ਤੋਂ ਬਾਅਦ ਪਿਛਲੇ ਸਾਲ ਅਸੀਂ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਕਿ ਉਹਨਾਂ ਨੇ ਸੀਨੀਅਰ ਸੈਕੰਡਰੀ ਸਕੂਲ ਬੁਆਏਜ਼ ਦੇ ਵਿੱਚ ਸਾਇੰਸ ਗਰੁੱਪ ਦੀ ਸ਼ੁਰੂਆਤ ਕਰਤੀ, ਪ੍ਰਵਾਨਗੀ ਹੋ ਗਈ। ਉਸ ਪ੍ਰਵਾਨਗੀ ਹੋਣ ਤੋਂ ਬਾਅਦ ਲੋੜ ਸੀ ਸਾਇੰਸ ਗਰੁੱਪ ਵਾਸਤੇ ਕਿ ਬਕਾਇਦਾ ਦੀ ਲੈਬਸ ਹੋਣ, ਤਾਂ ਅੱਜ ਸੱਠ ਲੱਖ ਰੁਪਈਆ ਹੁਣ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ ਸੱਠ ਲੱਖ ਰੁਪਈਆ ਤਿੰਨ ਲੈਬਸ ਉਸਾਰਨ ਵਾਸਤੇ, ਪੈਂਤੀ ਬਾਈ ਵੀਹ ਦੀ ਇੱਕ ਲੈਬ ਤੇ ਇੱਕ ਇੰਟੈਗਰੇਟਡ ਲੈਬ ਉਧਰ ਬਣੂਗੀ ਐਡੀ ਵੱਡੀ, ਚਾਰ ਲੈਬਸ ਵਾਸਤੇ ਲਗਭਗ ਸੱਠ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਹੋਈ ਹੈ। ਸੋ ਉਹਦੇ ਨਾਲ ਇਹ ਜਿਹੜੀ ਉਸਾਰੀ ਹੈ, ਜੋ ਦੇਖੋਗੇ ਸਾਰਾ ਇਹ ਚੱਲ ਰਹੀ ਹੈ, ਅਸੀਂ ਸ਼ੁਰੂਆਤ ਕਰਤੀ ਹੈ ਉਸਾਰੀ ਦੀ ਤੇ ਜਲਦੀ ਹੀ ਲੈਬਸ ਬਣ ਜਾਣਗੀਆਂ, ਉਹਦਾ ਸਮਾਨ ਆ ਜਾਊਗਾ। ਵਿਧੀਵਤ ਰੂਪ ਦੇ ਵਿੱਚ ਜਿਹੜਾ ਸਾਇੰਸ ਗਰੁੱਪ ਹੈ, ਮੈਡੀਕਲ, ਨਾਨ ਮੈਡੀਕਲ, ਉਹ ਇੱਥੇ ਹੋ ਜਾਊਗਾ। ਇਹਦੇ ਵਿੱਚ ਇਲਾਕੇ ਦੇ ਸਾਰੇ ਅ, ਇਲਾਕੇ ਭਰ ਵਿੱਚ ਖੁਸ਼ੀ ਇਸ ਕਰਕੇ ਪਾਈ ਜਾਂਦੀ ਹੈ ਕਿ senior secondary school for girls, ਉਹਨਾਂ ਵਾਸਤੇ ਸਾਇੰਸ ਗਰੁੱਪ ਅਲੱਗ ਹੈਗਾ ਸੀ, ਕੁੜੀਆਂ ਸਾਇੰਸ ਗਰੁੱਪ ਪੜ੍ਹਦੀਆਂ ਸੀ ਬੁਢਲਾਡੇ ਦੇ ਵਿੱਚ, ਪਰੰਤੂ ਬੁਆਏਜ਼ ਵਾਸਤੇ ਥੋੜ੍ਹਾ ਔਖਾ ਸੀਗਾ। ਗਰੀਬ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਦੀਆਂ ਮਹਿੰਗੀਆਂ ਫੀਸਾਂ ਨਹੀਂ ਦੇ ਸਕਦੇ, ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਸਰਕਾਰੀ ਪੱਧਰ ਤੇ ਜਿਹੜਾ ਇਹ ਸਾਇੰਸ ਗਰੁੱਪ ਬੁਢਲਾਡੇ ਸ਼ੁਰੂ ਕੀਤਾ ਗਿਆ ਹੈ, ਤਾਂ ਬਹੁਤ ਫਾਇਦਾ ਲੋਕਾਂ ਨੂੰ ਹੋਣਾ ਹੈ, ਕਿਉਂਕਿ ਜਿੱਥੇ ਸਾਇੰਸ ਗਰੁੱਪ ਹੁੰਦਾ ਹੈ ਉੱਥੋਂ ਦੇ ਬੱਚੇ ਮੈਡੀਕਲ ਕਰਦੇ ਨੇ, ਕੋਈ ਡਾਕਟਰੀ ਜਾਂਦਾ ਹੈ, ਕੋਈ ਇੰਜੀਨੀਅਰਿੰਗ ਜਾਂਦਾ ਹੈ ਤੇ ਕੋਈ ਸਾਇੰਸ ਮਾਸਟਰ ਬਣ ਜਾਂਦਾ ਹੈ। ਤੇ ਸਾਡੇ ਲੋਕਾਂ ਦੇ ਵਿੱਚ ਮੈਂ ਬੋਹਾ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਅਸੀਂ ਸ਼ੁਰੂ ਕੀਤਾ ਸੀਗਾ। ਅੱਜ ਬੋਹਾ ਦੇ ਇਲਾਕੇ ਦੇ ਵਿੱਚ ਜੋ ਸਾਇੰਸ ਗਰੁੱਪ ਪਹਿਲਾਂ ਸ਼ੁਰੂ ਕੀਤਾ ਸੀ, ਉਦੋਂ ਉਦੋਂ ਵੀ ਮੈਂ ਉੱਥੇ ਪ੍ਰਿੰਸੀਪਲ ਸੀ। ਅੱਜ ਉੱਥੇ ਸਾਡੇ ਅਧਿਆਪਕ ਸਾਇੰਸ ਦੇ ਕਾਫੀ ਵੱਡੀ ਪੱਧ- ਪੱਧਰ ਤੇ ਜਿਹੜੇ ਹੈਗੇ ਨੇ ਉਹ ਬਣ ਗਏ ਨੇ, ਜਿਹਦੇ ਕਰਕੇ ਉੱਥੇ ਹੁਣ ਸਾਡੀ ਪੜ੍ਹਾਈ ਹੈ, ਸਕੂਲਾਂ ਦੇ ਵਿੱਚ ਸਾਇੰਸ ਦੇ ਟੀਚਰਾਂ ਦੀ ਘਾਟ ਨਹੀਂ ਰਹੂਗੀ।
ਅੱਜ ਸਾਡੇ ਬੁਢਲਾਡੇ ਵਾਸਤੇ ਤੇ ਇਲਾਕੇ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਿੱਖਿਆ ਵਿਭਾਗ ਨੇ ਸੱਠ ਲੱਖ ਰੁਪਇਆ ਦੇ ਕੇ ਉਹਦਾ ਉਪਰਾਲਾ ਸਾਡੇ ਜੋ ਹਰਮਨ ਪਿਆਰੇ ਐਮਐਲਏ ਪ੍ਰਿੰਸੀਪਲ ਬੁੱਧ ਰਾਮ ਜੀ ਨੇ ਕਰਕੇ ਅੱਜ ਸਾਇੰਸ ਗਰੁੱਪ ਵਾਸਤੇ ਜੋ ਇਹ ਬ- ਇ- ਇੰਨੇ ਅੱਜ ਲੈਬਾਂ ਆਈਆਂ ਨੇਗੀਆਂ, ਇਹਨਾਂ ਲੈਬਾਂ ਦੇ ਵਿੱਚ ਗਰੀਬ ਬੱਚੇ ਪੜ੍ਹ ਕੇ ਸਾਡੇ ਇੰਜੀਨੀਅਰ ਬਣਨਗੇ, ਵੱਡੇ ਵੱਡੇ ਡਾਕਟਰ ਬਣਨਗੇ। ਅੱਜ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਅੱਜ ਸਾਡੇ ਇਲਾਕੇ ਨੂੰ ਸੱਠ ਲੱਖ ਰੁਪਏ ਦੇ ਵਿੱਚ ਇੰਨੇ ਵੱਡੀ ਗ੍ਰਾਂਟ ਆਈ ਹੈ। ਇਹ ਇਹਦੇ ਨਾਲ ਬਹੁਤ ਵੱਡਾ ਇਲਾਕੇ ਦਾ ਫਾਇਦਾ ਹੋਊਗਾ ਤੇ ਗਰੀਬ ਬੱਚੇ ਪੜ੍ਹ ਕੇ ਤੇ ਦੂਜੇ ਬੱਚੇ ਪੜ੍ਹ ਕੇ ਪ੍ਰਾਈਵੇਟ ਸਕੂਲਾਂ ਤੋਂ ਬਚਣਗੇ। ਤੇ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤ ਵੱਡੀਆਂ ਫੀਸਾਂ ਸੀਗੀਆਂ, ਉਹਦੇ ਨਾਲ ਗਰੀਬ ਮਾਪਿਆਂ ਦਾ ਬਹੁਤ ਵੱਡਾ ਸ਼ੋਸ਼ਣ ਹੁੰਦਾ ਸੀਗਾ। ਉਹ ਸ਼ੋਸ਼ਣ ਬੰਦ ਹੋ ਕੇ ਅੱਜ ਸਾਡੇ ਇਲਾਕੇ ਦਾ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡੇ Budhlada, ਇੱਥੇ ਪਹਿਲਾਂ ਸਿਰਫ ਆਰਟਸ ਗਰੁੱਪ ਚੱਲਦਾ ਸੀ। ਸਾਇੰਸ ਗਰੁੱਪ ਦੀ ਪੜ੍ਹਾਈ ਨਾ ਹੋਣ ਕਰਕੇ ਸਕੂਲ ਦੇ ਵਿੱਚ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਸੀ ਸਾਇੰਸ ਦੀ ਪੜ੍ਹਾਈ ਵਾਸਤੇ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਮੋਟੀਆਂ ਫੀਸਾਂ ਦੇ ਕੇ ਪੜ੍ਹਨਾ ਪੈਂਦਾ ਸੀ। ਪਰ ਹੁਣ ਸਾਡੀ ਭਗਵੰਤ ਮਾਨ ਸਰਕਾਰ ਨੇ, ਆਪ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਸਕੂਲ ਦੇ ਵਿੱਚ ਸਾਇੰਸ ਗਰੁੱਪ ਦਿੱਤਾ ਤੇ ਨਾਲ ਦੀ ਨਾਲ ਸਾਨੂੰ ਦੋ ਲੈਕਚਰਾਰ ਫਿਜ਼ਿਕਸ ਤੇ ਕੈਮਿਸਟਰੀ ਦੀਆਂ ਪੋਸਟਾਂ ਵੀ ਸੈਂਕਸ਼ਨ ਕਰ ਦਿੱਤੀਆਂ ਗਈਆਂ ਨੇ। ਤੇ ਸਾਇੰਸ ਗਰੁੱਪ ਦੇ ਤਹਿਤ ਹੀ ਅੱਜ ਸਾਇੰਸ ਗਰੁੱਪ ਦੇ ਤਹਿਤ ਤਿੰਨ ਲੈਬਾਂ ਫਿਜ਼ਿਕਸ, ਕੈਮਿਸਟਰੀ, ਬਾਇਓ, ਇਹਨਾਂ ਦੀ ਉਸਾਰੀ ਹੋ ਰਹੀ ਹੈ ਤੇ ਇਹਨਾਂ ਦਾ ਸਮਾਨ ਵੀ ਆ ਜਾਣਾ ਹੈ। ਤੇ ਇਸ ਤੋਂ ਇਲਾਵਾ ਵੀ ਇੱਕ ਦਸਵੀਂ ਤੱਕ ਦੀ ਸਾਇ ਇੰਟੈਗਰੇਟਡ ਸਾਇੰਸ ਲੈਬ ਵੀ ਇਸ ਸਕੂਲ ਨੂੰ ਮਨਜ਼ੂਰ ਹੋ ਚੁੱਕੀ ਹੈ, ਇੱਕ ਐਡੀਸ਼ਨਲ ਕਲਾਸਰੂਮ। ਟੋਟਲ ਸੱਠ ਲੱਖ ਦੀ ਉਸਾਰੀ ਦਾ ਕੰਮ ਇਹ ਅੱਜ ਸਾਡੇ ਮਾਨਯੋਗ ਐਮਐਲਏ ਬੁੱਧਰਾਮ ਜੀ, ਇਹਨਾਂ ਦੀ ਰਹਿਨਮਾਈ ਦੇ ਹੇਠ ਅੱਜ ਇਹਨਾਂ ਨੇ ਟੱਕ ਲਗਾ ਕੇ ਕਹੀ ਦਾ ਸਾਡੀ ਉਸਾਰੀ ਸ਼ੁਰੂ ਕਰਵਾਈ ਹੈ। ਅਸੀਂ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਵੀ, ਮੈਂ ਆਪਣੇ ਸਕੂਲ ਵੱਲੋਂ ਵੀ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀਆਂ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦਾ, ਸਾਡੇ ਐਮਐਲਏ ਸਾਹਿਬ ਅ, ਸ਼੍ਰੀ ਬੁੱਧਰਾਮ ਜੀਆਂ ਦਾ, ਜੋ ਕਿ ਇਸ ਸਕੂਲ ਦੇ ਪ੍ਰਿੰਸੀਪਲ ਵੀ ਰਹੇ ਨੇ, ਤੇ ਇਹਨਾਂ ਸਾਰਿਆਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਕੂਲ ਦੇ ਵਿੱਚ ਇਹ ਸਾਇੰਸ ਗਰੁੱਪ ਦਾ ਬੂਟਾ ਲਗਾ ਕੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਸਿੱਖਿਆ ਦੇਣ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ।